ਆ ਅਸੀਂ ਦੇਖਦੇ ਸੰਤਾਲੀ। ਓਕੇ, ਉਸ ਤੋਂ ਪਹਿਲਾਂ ਅਸੀਂ ਦੇਖਦੇ ਆ ਬੁੱਕ ਆਫ ਜੈਨਸਿਸ ਪੰਤਾਲੀ ਚੈਪਟਰ, ਉਤਪਤ ਦੀ ਕਿਤਾਬ, ਉਹਦਾ ਪੰਤਾਲੀ ਨੰਬਰ ਅਧਿਆਏ, ਉਹਦੀ ਨੌਂ ਤੋਂ ਅਸੀਂ ਗਿਆਰਾਂ ਨੰਬਰ ਆਇਤ ਵਿੱਚ ਦੇਖਾਂਗੇ। ਕਹਿੰਦਾ, ਸ਼ਤਾਬੀ ਕਰੋ ਔਰ ਮੇਰੇ ਪਿਤਾ ਦੇ ਕੋਲ ਜਾਓ ਔਰ ਉਸ ਨੂੰ ਆਖ, ਤੇਰਾ ਪੁੱਤਰ ਯੂਸਫ ਇਉਂ ਆਖਦਾ ਹੈ ਕਿ ਪਰਮੇਸ਼ਵਰ ਨੇ ਮੈਨੂੰ ਸਾਰੇ ਮਿਸਰ ਦੇਸ਼ ਦਾ ਮਾਲਕ ਬਣਾ ਦਿੱਤਾ ਹੈ। ਹਾਲੇਲੂਇਆ। ਸਾਰੇ ਮਿਸਰ ਦੇਸ਼ ਦਾ ਮਾਲਕ ਬਣਾ ਦਿੱਤਾ। ਮੇਰੇ ਕੋਲ ਉੱਤਰ ਆਓ, ਢਿੱਲ ਨਾ ਕਰੋ। ਤੁਸੀਂ ਗੋਸ਼ਨ ਦੀ ਧਰਤੀ ਵਿੱਚ ਬਸੇਰਾ ਕਰੋਗੇ। ਵੇਅਰ? ਗੋਸ਼ੇਨ ਦੀ ਧਰਤੀ ਉੱਤੇ ਬਸੇਰਾ ਕਰੋਗੇ ਔਰ ਮੇਰੇ ਨੇੜੇ ਰਹੋਗੇ, ਤੁਸੀਂ ਔਰ ਤੁਹਾਡੇ ਬਾਲ ਬੱਚੇ ਔਰ ਤੁਹਾਡੇ ਬੱਚਿਆਂ ਦੇ ਬੱਚੇ ਔਰ ਤੁਹਾਡੇ ਇੱਜੜ ਔਰ ਤੁਹਾਡੇ ਚੌਣੇ ਔਰ ਸਭ ਕੁਝ ਜੋ ਤੁਹਾਡਾ ਹੈ, ਔਰ ਉੱਥੇ ਮੈਂ ਤੁਹਾਡੀ ਪਾਲਣਾ ਕਰਾਂਗਾ, ਕਿਉਂ ਜੋ ਅਜੇ ਕਾਲ ਦੇ ਪੰਜ ਵਰੇ ਹੋਰ ਹਨ। ਕਿਤੇ ਇਉਂ ਨਾ ਹੋਏ ਕਿ ਤੁਸੀਂ ਔਰ ਤੁਹਾਡਾ ਘਰਾਣਾ ਔਰ ਤੁਹਾਡੇ ਸਾਰੇ ਸੰਗੀ ਕੰਗਾਲ ਹੋ ਜਾਓ। ਯੂਸਫ ਸਾਰੇ ਮਿਸਰ ਦੇ ਉੱਤੇ ਰਾਜਾ ਪਰਮੇਸ਼ਵਰ ਨੇ ਥਾਪ ਦਿੱਤਾ, ਪਰਮੇਸ਼ਵਰ ਨੇ ਮਾਲਕ ਬਣਾ ਦਿੱਤਾ ਯੂਸਫ ਨੂੰ। ਕਿਉਂ ਬਣਾਇਆ? ਕਿਉਂਕਿ ਯੂਸਫ ਚੰਗੇ ਸਮੇਂ ਵਿੱਚ ਵੀ ਪਰਮੇਸ਼ਵਰ ਦੇ ਉੱਤੇ ਭਰੋਸਾ ਜਿਹੜਾ ਸੀ ਉਹਨੇ ਕਾਇਮ ਰੱਖਿਆ ਔਰ ਬੁਰੇ ਸਮੇਂ ਦੇ ਵਿੱਚ ਵੀ ਉਹਨੇ ਪਰਮੇਸ਼ਵਰ ਦੇ ਉੱਤੇ ਆਪਣਾ ਭਰੋਸਾ ਕਾਇਮ ਰੱਖਿਆ ਔਰ ਪਰਮੇਸ਼ਵਰ ਦੇ ਵਿੱਚ ਬਣਿਆ ਰਿਹਾ। ਪਰਮੇਸ਼ਵਰ ਨੇ ਉਹਨੂੰ ਮਿਸਰ ਦੇ ਉੱਤੇ ਮਾਲਕ ਠਹਿਰਾ ਦਿੱਤਾ ਕਿ ਉਹ ਮਿਸਰ ਦੇ ਉੱਤੇ ਹੁਕਮ ਚਲਾਉਂਦਾ ਹੈ। ਦੇਖੋ, ਅਗਰ ਤੁਸੀਂ ਪਰਮੇਸ਼ਵਰ ਦੇ ਵਿੱਚ ਹੋ ਤਾਂ ਤੁਸੀਂ ਮਿਸਰ ਦੇ ਉੱਤੇ ਮਾਲਕ ਠਹਿਰੋਗੇ। ਮਿਸਰ ਕੀ ਹੈ? ਸੰਸਾਰ। ਤੁਸੀਂ ਮਿਸਰ ਦੇ ਉੱਤੇ ਮਾਲਕ ਠਹਿਰੋਗੇ। ਜਿੱਦਾਂ ਤੁਸੀਂ ਵਰਡ ਬੋਲੋਗੇ, ਤੁਹਾਡੇ ਲਈ ਸੰਸਾਰ ਵਿੱਚ ਵੀ ਉਦਾਂ ਹੀ ਹੋਏਗਾ। ਸਿਰਫ ਹੈਵਨਲੀ ਪਲੇਸਿਸ ਦੇ ਵਿੱਚ ਨਹੀਂ, ਪਰ ਸੰਸਾਰ ਵਿੱਚ ਵੀ ਤੁਹਾਡੇ ਲਈ ਉਦਾਂ ਹੀ ਹੋਏਗਾ ਜਿੱਦਾਂ ਤੁਸੀਂ ਹੁਕਮ ਕਰੋਗੇ, ਕਿਉਂਕਿ ਤੁਹਾਡੇ ਪਰਮੇਸ਼ਵਰ ਨੇ ਤੁਹਾਨੂੰ ਰੂਲਰ ਬਣਾਇਆ ਹੈ। ਪਰਮੇਸ਼ਵਰ ਦੀ ਇੱਛਾ ਹੈ ਕਿ ਤੁਸੀਂ ਰੂਲ ਕਰੋ। ਅਗਰ ਤੁਸੀਂ ਯੂਸਫ ਦੇ ਵਾਂਗ ਧਰਮੀ ਠਹਿਰੋਗੇ, ਅਗਰ ਤੁਸੀਂ ਯੂਸਫ ਦੇ ਵਾਂਗ ਆਪਣੇ ਪਰਮੇਸ਼ਵਰ ਉੱਤੇ ਭਰੋਸਾ ਰੱਖੋਗੇ, ਤਾਂ ਯੂਸਫ ਵਰਗੀਆਂ ਬਰਕਤਾਂ ਵੀ ਤੁਹਾਡੇ ਜੀਵਨ ਦੇ ਵਿੱਚ ਆਉਣਗੀਆਂ। ਔਰ ਹੁਣ ਯੂਸਫ ਆਪਣੇ ਘਰਾਣੇ ਨੂੰ ਸੁਨੇਹਾ ਭੇਜ ਰਿਹਾ ਆ। ਯੂਸਫ ਨੇ ਕਿਹਾ, ਛੇਤੀ ਕਰੋ, ਛੇਤੀ ਕਰੋ, ਜਾਓ, ਜਾ ਕੇ ਮੇਰੇ ਪਿਤਾ ਨੂੰ ਸੁਨੇਹਾ ਦਿਓ, ਮੇਰੇ ਭਰਾਵਾਂ ਨੂੰ ਸੁਨੇਹਾ ਦਿਓ ਕਿ ਛੇਤੀ ਕਰੋ, ਆਪਣਾ ਮਾਲ ਡੰਗਰ, ਈਚ ਐਂਡ ਐਵਰੀਥਿੰਗ ਲੈ ਕੇ ਤੁਸੀਂ ਇੱਥੇ ਮੇਰੇ ਕੋਲੇ ਆ ਜਾਓ। ਗੋਸ਼ੇਨ ਦੇ ਵਿੱਚ ਕਹਿੰਦਾ ਮੈਂ ਤੁਹਾਨੂੰ ਰੱਖੂੰਗਾ, ਇੱਥੇ ਤੁਹਾਡੀ ਪਾਲਣਾ ਪੋਸਣਾ ਕਰੂੰਗਾ। ਔਰ ਕਹਿੰਦਾ ਤੁਹਾਡੇ ਇੱਜੜ, ਤੁਹਾਡੇ ਬੱਚੇ, ਤੁਹਾਡੇ ਬੱਚਿਆਂ ਦੇ ਬੱਚੇ, ਔਰ ਕਹਿੰਦਾ ਉਹ ਸਭ ਕੁਝ ਜਿਹੜਾ ਆ ਇੱਥੇ ਸੁਰੱਖਿਅਤ ਹੋਊਗਾ। ਔਰ ਕਹਿੰਦਾ ਤੁਹਾਡੀ ਪਾਲਣਾ ਮੈਂ ਕਰੂੰਗਾ। ਅਜੇ ਕਹਿੰਦਾ ਕਾਲ ਦੇ ਪੰਜ ਸਾਲ ਹੋਰ ਪਏ ਆ, ਅਜੇ ਬਿਪਤਾ ਦੇ ਹੋਰ ਸਾਲ ਪਏ ਹੋਏ ਆ। ਕਹਿੰਦਾ ਇਹ ਨਾ ਹੋਵੇ ਕਿ ਤੁਸੀਂ ਗੋਸ਼ੇਨ ਤੋਂ ਬਾਹਰ ਹੋਵੋ। ਅਗਰ ਤੁਸੀਂ ਗੋਸ਼ੇਨ ਤੋਂ ਬਾਹਰ ਹੋਏ ਤੇ ਕਹਿੰਦਾ ਤੁਸੀਂ ਕੰਗਾਲ ਹੋ ਜਾਓਗੇ, ਕਿਉਂਕਿ ਸੰਸਾਰ ਦੇ ਵਿੱਚ ਕਾਲ ਪਿਆ ਹੋਇਆ ਸੀਗਾ।
ਅੱਜ ਵੀ ਇਸ ਸੰਸਾਰ ਦੇ ਵਿੱਚ ਕਾਲ ਪਿਆ ਹੋਇਆ ਆ, ਹਨੇਰਗਰਦੀ ਮੱਚੀ ਹੋਈ ਆ। ਅਗਰ ਤੁਸੀਂ ਜਾਂ ਤੁਹਾਡਾ ਘਰਾਣਾ ਗੋਸ਼ੇਨ ਦੇ ਅੰਦਰ ਨਹੀਂ ਹੋਊਗਾ ਤਾਂ ਉਹ ਬਿਪਤਾ ਜਿਹੜੀ ਸੰਸਾਰ ਵਿੱਚ ਆ, ਉਹ ਬਿਪਤਾ ਉਹਨਾਂ ਲੋਕਾਂ ਨੂੰ ਜਿਹੜੀ ਗੋਸ਼ੇਨ ਦੇ ਬਾਹਰ ਆ ਉਹਨਾਂ ਨੂੰ ਘੇਰ ਲਊਗੀ। ਤੁਸੀਂ ਇਹ ਦੇਖੋ ਕਿ ਅਗਰ ਉਹ ਇਜ਼ਰਾਈਲੀ ਜਿਹੜੇ ਗੋਸ਼ੇਨ ਦੇ ਅੰਦਰ ਸੀ, ਜੇ ਉਹ ਉਸ ਬਿਪਤਾ ਦੇ ਸਮੇਂ ਵਿੱਚ ਜਦੋਂ ਉਹ ਮਹਾਮਾਰੀਆਂ ਜਿਹੜੀਆਂ ਸੀ ਆ ਰਹੀਆਂ ਸੀ, ਵਬਾ ਆ ਰਹੀਆਂ ਸੀਗੀਆਂ, ਅਗਰ ਉਹਨਾਂ ਦਿਨਾਂ ਦੇ ਵਿੱਚ ਉਹ ਇਜ਼ਰਾਈਲੀ ਮਿਸਰੀਆਂ ਦੇ ਘਰ ਵਿੱਚ ਹੁੰਦੇ ਤਾਂ ਉਹਨਾਂ ਨੇ ਜ਼ਰੂਰ ਮਰਨਾ ਸੀ। ਅਗਰ ਉਹ ਇਜ਼ਰਾਈਲੀ ਗੋਸ਼ੇਨ ਦੇ ਬਾਹਰ ਹੁੰਦੇ, ਉਹਨਾਂ ਨੇ ਨਾਸ਼ ਹੋ ਜਾਣਾ ਸੀ, ਉਹਨਾਂ ਨੇ ਖਤਮ ਹੋ ਜਾਣਾ ਸੀ। ਔਰ ਉਹ ਸਾਰੀਆਂ ਟਿੱਡੀਆਂ, ਉਹ ਸਾਰੀ ਅੱਗ, ਉਹ ਸਾਰੀ ਬਿਮਾਰੀਆਂ, ਉਹ ਸਾਰੀ ਮੌਤ ਦੀ ਸਜ਼ਾ, ਉਹ ਸਭ ਕੁਝ ਉਹਨਾਂ ਇਜ਼ਰਾਈਲੀਆਂ ਨੂੰ ਵੀ ਫੇਸ ਕਰਨੀ ਪੈਣੀ ਸੀ ਜਿਹੜੀ ਗੋਸ਼ੇਨ ਦੇ ਬਾਹਰ ਸੀਗੇ। ਅੱਜ ਬਹੁਤ ਸਾਰੇ ਲੋਕੀ ਆ ਜਿਹੜੇ ਗੋਸ਼ੇਨ ਦੇ ਅੰਦਰ ਰਹਿੰਦੇ ਆ, ਪਰ ਕਦੀ-ਕਦੀ ਗੋਸ਼ੇਨ ਚੋਂ ਬਾਹਰ ਨਿਕਲ ਜਾਂਦੇ ਆ। ਜਦੋਂ ਉਹ ਗੋਸ਼ੇਨ ਚੋਂ ਬਾਹਰ ਨਿਕਲਦੇ ਨਿਕਲਦੇ ਕਦੋਂ ਆ? ਬਿਪਤਾ ਦੇ ਸਮੇਂ ਦੇ ਵਿੱਚ। ਉਹਨਾਂ ਨੂੰ ਲੱਗਦਾ ਆ ਕਿ ਨਹੀਂ, ਸੰਸਾਰ ਵਿੱਚ ਜਾ ਕੇ ਦੇਖਿਆ ਜਾਏ। ਜਦੋਂ ਉਹ ਗੋਸ਼ੇਨ ਤੋਂ ਬਾਹਰ ਨਿਕਲਦੇ ਆ, ਫਿਰ ਉਹਨਾਂ ਦੇ ਵਾਂਗ ਹੀ ਮਰਦੇ ਆ ਜਿਨ੍ਹਾਂ ਦੇ ਉੱਤੇ ਬਿਪਤਾ ਆ। ਅੱਜ ਬਹੁਤ ਸਾਰੇ ਲੋਕ ਆ, ਉਹ ਆਪਣੇ ਮੂੰਹ ਤੋਂ ਇਹ ਸ਼ਬਦ ਬੋਲਦੇ, ਕੋਈ ਨਹੀਂ, ਦੁਨੀਆ ਦੇ ਨਾਲ ਹੀ ਆ, ਸਾਰੀ ਜੋ ਦੁਨੀਆ ਤੇ ਵਾਪਰਦਾ ਉਹ ਸਾਡੇ ਨਾਲ ਵੀ ਵਾਪਰਨਾ। ਪਰ ਮੈਂ ਇਸ ਸ਼ਬਦ ਦੇ ਨਾਲ ਕੰਪਲੀਟਲੀ ਡਿਸਐਗਰੀ ਹਾਂ। ਮੈਂ <coughs> ਸੌਰੀ, ਮੈਂ ਬਿਲਕੁਲ ਵੀ ਐਗਰੀ ਨਹੀਂ ਕਰਦੀ ਇਸ ਸ਼ਬਦ ਦੇ ਨਾਲ। ਸੰਸਾਰ ਨੇ ਖੂਹ 'ਚ ਪੈਣਾ ਹੋਊਗਾ, ਅਸੀਂ ਖੂਹ 'ਚ ਨਹੀਂ ਪੈਣਾ। ਸੰਸਾਰ ਦੇ ਉੱਤੇ ਪਰਮੇਸ਼ਵਰ ਦਾ ਕ੍ਰੋਧ ਆ, ਅਸੀਂ ਕਿਉਂ ਉਸ ਕ੍ਰੋਧ ਦੇ ਵਿੱਚ ਜਾਈਏ? ਅਗਰ ਤੁਸੀਂ ਇਹ ਗੱਲ ਕਹੋਗੇ ਕਿ ਅਸੀਂ ਵੀ ਦੁਨੀਆ ਦੇ ਨਾਲ ਹੀ ਆ, ਦੁਨੀਆ ਮਰ ਰਹੀ ਆ, ਦੁਨੀਆ ਨਾਸ਼ ਹੋ ਰਹੀ ਆ, ਦੁਨੀਆ ਬੇਵਿਚਾਰ 'ਚ ਫਸੀ ਆ, ਦੁਨੀਆ ਪਾਪ ਦੇ ਵਿੱਚ ਫਸੀ ਆ, ਦੁਨੀਆ ਨਰਕ ਵੱਲ ਨੂੰ ਜਾ ਰਹੀ, ਅਸੀਂ ਕਿਉਂ ਦੁਨੀਆ ਦੇ ਨਾਲ? ਅਸੀਂ ਬਿਲਕੁਲ ਨਹੀਂ ਦੁਨੀਆ ਦੇ ਨਾਲ। ਸਾਡੇ ਨਾਲ ਦੁਨੀਆ ਵਾਲੀ ਨਹੀਂ ਬੀਤੂਗੀ। ਅਸੀਂ ਪਰਮੇਸ਼ਵਰ ਦੇ ਬੱਚੇ ਆ, ਸਾਡੇ ਨਾਲ ਉਹੀ ਵਾਅਦੇ ਪੂਰੇ ਹੋਣਗੇ ਜੋ ਪਰਮੇਸ਼ਵਰ ਨੇ ਆਪਣੇ ਧਰਮੀ ਬੱਚਿਆਂ ਦੇ ਨਾਲ ਕੀਤੇ ਆ, ਜੋ ਪਰਮੇਸ਼ਵਰ ਨੇ ਆਪਣੀ ਔਲਾਦ ਦੇ ਨਾਲ ਠਹਿਰਾਏ ਆ। ਸਾਰੇ ਉਹ ਪ੍ਰੋਮਿਸਸ ਜਿਹੜੇ ਆ ਉਹ ਸਾਡੀ ਲਾਈਫ ਦੇ ਵਿੱਚ ਪੂਰੇ ਹੋਣਗੇ, ਕਿਉਂਕਿ ਅਸੀਂ ਦੁਨੀਆ ਦੇ ਨਹੀਂ ਆ। ਇਸੇ ਲਈ ਅਸੀਂ ਦੁਨੀਆ ਵਿੱਚੋਂ ਵੱਖ ਕਰ ਲਏ ਗਏ। ਹਾਲੇਲੂਇਆ। ਜੰਗਲੀ ਬੂਟੀ ਤੇ ਫਸਲ ਇਕੱਠੀਆਂ ਵਧੀਆਂ, ਪਰ ਛਾਨਣਾ ਲੱਗੂਗਾ, ਫਸਲ ਵੱਖਰੀ ਕੀਤੀ ਜਾਊਗੀ ਔਰ ਜਿਹੜੀ ਜੰਗਲੀ ਬੂਟੀ ਆ ਉਹਨੂੰ ਸਾੜ ਦਿੱਤਾ ਜਾਊਗਾ। ਅਸੀਂ ਸੰਸਾਰ ਨਾਲ ਨਹੀਂ ਆ। ਕਈ ਵਾਰੀ ਕੋਈ ਤੁਸੀਂ ਖਬਰਾਂ ਸੁਣਦੇ ਆ ਤੇ ਜਦੋਂ ਮਨ ਘਬਰਾ ਜਾਂਦਾ, ਕੋਈ ਇੱਕ ਜਾਣਾ ਕਹਿੰਦਾ ਨਹੀਂ ਨਹੀਂ, ਟੈਨਸ਼ਨ ਟੈਨਸ਼ਨ ਨਾ ਲਓ, ਇੰਨੇ ਪਰੇਸ਼ਾਨ ਨਾ ਹੋ, ਦੁਨੀਆ ਦੇ ਨਾਲ ਹੀ ਆ, ਦੇਖੀ ਜਾਊਗੀ ਜੋ ਹੋਊਗੀ। ਨਹੀਂ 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 ਨਹੀਂ, ਇਹ ਸ਼ਬਦ ਬੋਲਣੇ ਬੰਦ ਕਰ ਦਿਓ। ਦੁਨੀਆ ਦੇ ਨਾਲ ਨਹੀਂ ਆ ਅਸੀਂ, ਦੁਨੀਆ ਦੇ ਨਾਲ ਨਹੀਂ ਆ ਅਸੀਂ, ਪਰਮੇਸ਼ਵਰ ਦੇ ਵਚਨਾਂ ਦੇ ਨਾਲ ਆ। ਦੁਨੀਆ ਦੇ ਨਾਲ ਤਾਂ ਬਿਲਕੁਲ ਵੀ ਨਹੀਂ ਅਸੀਂ।
ਅਸੀਂ ਕੰਪਲੀਟਲੀ ਪਰਮੇਸ਼ਵਰ ਦੇ ਵਚਨਾਂ ਦੇ ਨਾਲ, ਅਸੀਂ ਗੋਸ਼ੇਨ ਦੇ ਵਿੱਚ, ਅਸੀਂ ਮਿਸਰੀਆਂ ਦੇ ਨਾਲ ਕਿੱਦਾਂ ਹੋ ਸਕਦੇ? ਅਸੀਂ ਕਿਉਂ ਮਿਸਰ ਵਾਲੀਆਂ ਬਿਮਾਰੀਆਂ ਆਪਣੇ ਉੱਤੇ ਲਈਏ? ਇਸ ਲਈ ਗੋਸ਼ੇਨ ਚੋਂ ਬਾਹਰ ਨਾ ਆਓ। ਯੂਸਫ ਕਹਿ ਰਿਹਾ ਹੈ ਆਪਣੇ ਘਰਾਣੇ ਨੂੰ, ਕਹਿੰਦਾ ਗੋਸ਼ੇਨ ਦੇ ਅੰਦਰ ਆ ਜਾਓ, ਛੇਤੀ ਛੇਤੀ ਆ ਜਾਓ। ਕਹਿੰਦਾ ਅਜੇ ਬਿਪਤਾ ਦਾ ਸਮਾਂ ਹੋਰ ਪਿਆ ਆ, ਅਜੇ ਇਸ ਸੰਸਾਰ ਦੇ ਵਿੱਚ ਵੀ ਬਿਪਤਾ ਦਾ ਸਮਾਂ ਜਿਹੜਾ ਆ ਉਹ ਹੋਰ ਪਿਆ ਹੋਇਆ ਆ। ਸਾਨੂੰ ਸਰਵ ਸ਼ਕਤੀਮਾਨ ਅਕਾਲ ਪੁਰਖ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਆਉਣ ਦੀ ਜ਼ਰੂਰਤ ਆ, ਤਾਂ ਜੋ ਅਸੀਂ ਉਹਦੀ ਦਿੱਤੀ ਸੁਰੱਖਿਆ ਦੀ ਬਾੜੀ ਦੇ ਵਿੱਚ ਰਹਿ ਸਕੀਏ। ਗੋਸ਼ੇਨ ਉਹ ਜਗ੍ਹਾ ਆ ਜਿੱਥੇ ਪਰਮੇਸ਼ਵਰ ਨੇ ਡਿਵਾਈਨ ਵਿਜ਼ਡਮ ਠਹਿਰਾਈ ਆ, ਜਿੱਥੇ ਪਰਮੇਸ਼ਵਰ ਦਾ ਆਤਮਾ ਅਗਵਾਈ ਕਰਦਾ ਆ। ਜਿੱਦਾਂ ਮੂਸਾ ਨੂੰ ਉਹਨੇ ਲੀਡ ਕੀਤਾ ਕਿ ਜਾ ਉਹਨਾਂ ਲੋਕਾਂ ਨੂੰ ਜਾ ਕੇ ਇਦਾਂ ਕਹਿ, ਉਹ ਆ ਗੋਸ਼ੇਨ। ਜਿੱਥੇ ਸਭ ਜ਼ਰੂਰਤਾਂ ਪੂਰੀਆਂ ਹੋ ਰਹੀਆਂ, ਉਹ ਆ ਗੋਸ਼ੇਨ। ਜਿੱਥੇ ਗੁਲਾਮ ਸਾਨੂੰ ਗੁਲਾਮੀ ਦੇ ਵਿੱਚ ਲੋਕੀ ਦੇਖ ਰਹੇ ਆ, ਪਰ ਫਿਰ ਵੀ ਪਰਮੇਸ਼ਵਰ ਆਜ਼ਾਦ ਕਰ ਦੇਵੇ, ਉਹ ਆ ਗੋਸ਼ੇਨ। ਉਹ ਜਗ੍ਹਾ ਜਿੱਥੇ ਪਰਮੇਸ਼ਵਰ ਦੀ ਵੱਡੀ ਕਿਰਪਾ ਆ, ਉਹ ਆ ਗੋਸ਼ੇਨ। ਤਾਂ ਅਸੀਂ ਗੋਸ਼ੇਨ ਦੇ ਅੰਦਰ ਰਹਿਣਾ ਆ। ਅਸੀਂ ਇੱਕ ਹੋਰ ਆਇਤ ਜਿਹੜੀ ਆ ਦੇਖਾਂਗੇ, ਸੰਤਾਲੀ ਦੀ ਸਤਾਈ ਆਇਤ, ਕਿ ਤੁਹਾਨੂੰ ਸਮਝ ਆਏ ਕਿ ਗੋਸ਼ੇਨ ਜਿਹੜੀ ਆ ਉਹ ਕੀ ਜਗ੍ਹਾ ਆ। ਤਾਂ ਇਜ਼ਰਾਈਲੀ ਮਿਸਰ ਦੀ ਧਰਤੀ ਅਰਥਾਤ ਗੋਸ਼ੇਨ ਦੀ ਧਰਤੀ ਵਿੱਚ ਰਹੇ ਔਰ ਉਹਨਾਂ ਨੇ ਉੱਥੇ ਮਿਲਖ ਪ੍ਰਾਪਤ ਕੀਤੀ ਅਤੇ ਉੱਥੇ ਉਹ ਬਹੁਤ ਹੀ ਫਲੇ ਔਰ ਵਧੇ। ਗੋਸ਼ੇਨ ਉਹ ਜਗ੍ਹਾ ਆ ਜਿੱਥੇ ਇਜ਼ਰਾਈਲੀਆਂ ਨੇ ਮਿਲਖ ਪ੍ਰਾਪਤ ਕੀਤੀ, ਜ਼ਮੀਨਾਂ ਬਣਾਈਆਂ, ਜਿੱਥੇ ਉਹਨਾਂ ਨੂੰ ਬਹੁਤ ਸਾਰੀਆਂ ਚੀਜ਼ਾਂ ਪ੍ਰਾਪਤ ਹੋਈਆਂ ਔਰ ਉੱਥੇ ਉਹ ਬਹੁਤ ਹੀ ਵਧੇ। ਇੱਥੇ ਲਿਖਿਆ ਬਹੁਤ ਹੀ ਫਲੇ, ਥੋੜੇ ਨਹੀਂ, ਅਬੰਡੈਂਸ ਦੇ ਵਿੱਚ। ਤਾਂ ਉੱਥੇ ਉਹ ਬਹੁਤ ਹੀ ਫਲੇ ਔਰ ਵਧੇ, ਉੱਥੇ ਉਹ ਫਲਦਾਰ ਹੋਏ, ਉਹਨਾਂ ਦੇ ਉੱਥੇ ਬੱਚੇ ਵੀ ਹੋਏ, ਉੱਥੇ ਉਹਨਾਂ ਦੀ ਗਿਣਤੀ ਵਧੀ, ਉੱਥੇ ਉਹਨਾਂ ਦੀ ਮਿਲਖ ਵਧੀ, ਉੱਥੇ ਉਹਨਾਂ ਦਾ ਸਭ ਕੁਝ ਵਧ ਰਿਹਾ ਸੀ। ਤਾਂ ਗੋਸ਼ੇਨ ਉਹ ਜਗ੍ਹਾ ਆ। ਲਿਖਿਆ ਆ, ਤਾਂ ਇਸਰਾਈਲੀ ਮਿਸਰ ਦੀ ਧਰਤੀ ਅਰਥਾਤ ਗੋਸ਼ੇਨ ਦੀ ਧਰਤੀ ਵਿੱਚ ਰਹੇ ਔਰ ਉਹਨਾਂ ਨੇ ਉੱਥੇ ਮਿਲਖ ਪ੍ਰਾਪਤ ਕੀਤੀ ਔਰ ਉੱਥੇ ਉਹ ਬਹੁਤ ਹੀ ਫਲੇ ਔਰ ਵਧੇ। ਅਗਰ ਅਸੀਂ ਗੋਸ਼ੇਨ ਦੇ ਵਿੱਚ ਰਵਾਂਗੇ, ਮਤਲਬ ਇਸ ਸੰਸਾਰ ਦੇ ਵਿੱਚ ਤੇ ਆ, ਪਰ ਇਸ ਸੰਸਾਰ ਵਿੱਚ ਰਹਿ ਕੇ ਵੀ ਇਸ ਸੰਸਾਰ ਤੋਂ ਵੱਖਰੇ, ਤਾਂ ਅਸੀਂ ਬਹੁਤ ਹੀ ਵਧਾਂਗੇ, ਅਸੀਂ ਬਹੁਤ ਹੀ ਫਲਾਂਗੇ। ਜਦੋਂ ਅਸੀਂ ਸੰਸਾਰ ਦੇ ਕੰਮ ਕਰਨ ਲੱਗ ਜਾਂਦੇ, ਜਦੋਂ ਅਸੀਂ ਗੋਸ਼ੇਨ ਚੋਂ ਬਾਹਰ ਨਿਕਲ ਜਾਂਦੇ, ਬਿਪਤਾ ਉਦੋਂ ਆਉਂਦੀ ਹੈ, ਪ੍ਰੋਬਲਮ ਉਦੋਂ ਆਉਂਦੀ ਹੈ। ਤੇ ਬਹੁਤ ਸਾਰੇ ਲੋਕ ਆ ਜਿਹੜੇ ਸੰਸਾਰ ਵਿੱਚ ਚਲੇ ਜਾਂਦੇ ਆ, ਸੰਸਾਰ ਵਰਗੇ ਕੰਮ ਕਰ ਰਹੇ ਆ। ਇਹੀ ਰੀਜ਼ਨ ਆ ਕਿ ਉਹ ਨਾਸ਼ ਹੋ ਰਹੇ, ਇਹੀ ਰੀਜ਼ਨ ਆ ਕਿ ਉਹਨਾਂ ਉੱਤੇ ਬਾਰ-ਬਾਰ ਬਿਮਾਰੀਆਂ ਆ ਰਹੀਆਂ, ਇਹੀ ਰੀਜ਼ਨ ਆ ਕਿ ਉਹ ਉਹ ਬਰਕਤ ਨਹੀਂ ਪ੍ਰਾਪਤ ਕਰ ਰਹੇ।
ਪਲੀਜ਼ ਸਮਝਣ ਦੀ ਕੋਸ਼ਿਸ਼ ਕਰੋ, ਪਲੀਜ਼ ਤੁਸੀਂ ਆਪਣੇ ਅਧਿਕਾਰਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਪਰਮੇਸ਼ਵਰ ਨੇ ਸਾਡੇ ਲਈ ਕਿੰਨਾ ਕੁਛ ਰੱਖਿਆ, ਕਿੰਨਾ ਕਿੰਨੀਆਂ ਜ਼ਬਰਦਸਤ ਚੀਜ਼ਾਂ ਪਰਮੇਸ਼ਵਰ ਨੇ ਸਾਡੇ ਲਈ ਠਹਿਰਾਈਆਂ। ਕਿਉਂ ਨਹੀਂ ਅਸੀਂ ਆਪਣੀਆਂ ਹੀ ਉਹਨਾਂ ਬਰਕਤਾਂ ਨੂੰ ਜੋ ਸਾਡੇ ਪਿਤਾ ਨੇ ਸਾਡੇ ਲਈ ਰੱਖੀਆਂ, ਕਿਉਂ ਨਹੀਂ ਅਸੀਂ ਹੱਥ ਵਧਾ ਕੇ ਲੈ ਰਹੇ? ਜੋਸ਼ੂਆ ਨੇ ਕਿਹਾ ਨਾ, ਕਹਿੰਦਾ ਕਿੰਨੀ ਦੇਰ ਤੱਕ ਢਿੱਲ ਕਰੋਗੇ ਉਹ ਜਗ੍ਹਾ ਦੇ ਉੱਤੇ ਕਬਜ਼ਾ ਕਰਨ ਨੂੰ ਜਿਹੜੀ ਪਰਮੇਸ਼ਵਰ ਨੇ ਪਹਿਲਾਂ ਹੀ ਤੁਹਾਨੂੰ ਦਿੱਤੀ ਹੋਈ ਆ? ਤਾਂ ਸਾਡੇ ਲਈ ਸਭ ਕੁਛ ਪਰਮੇਸ਼ਵਰ ਨੇ ਪਹਿਲਾਂ ਹੀ ਠਹਿਰਾ ਦਿੱਤਾ ਆ। ਸਾਡੇ ਲਈ ਜੀਵਨ ਠਹਿਰਾਇਆ ਪਰਮੇਸ਼ਵਰ ਨੇ, ਸਾਡੇ ਲਈ ਬਰਕਤ ਠਹਿਰਾਈ ਪਰਮੇਸ਼ਵਰ ਨੇ, ਕਿਹਾ ਵਧੋ ਵਧੋ ਫਲੋ ਤੇ ਧਰਤੀ ਨੂੰ ਭਰ ਦਿਓ। ਪਰਮੇਸ਼ਵਰ ਨੇ ਹਰ ਚੰਗੀ ਚੀਜ਼ ਸਾਡੇ ਲਈ ਠਹਿਰਾਈ ਆ। ਕਿਉਂ ਅਸੀਂ ਲੇਜ਼ੀ ਹੋ ਰਹੇ ਹਾਂ? ਵਾਈ? ਚੰਗਾ ਬੋਲਣ ਦੀ ਕਮੀ ਦਾ ਕਰਕੇ। ਅਸੀਂ ਚੰਗੀ ਸੋਚ ਨਹੀਂ ਹੈ, ਇਸ ਲਈ ਚੰਗੇ ਬੋਲ ਨਹੀਂ। ਮਨ ਦੇ ਅੰਦਰ ਸ਼ੱਕ ਹੈ, ਇਸ ਲਈ ਸ਼ਬਦ ਵੀ ਸ਼ੱਕ ਵਾਲੇ ਬੋਲਦੇ ਆ। ਸਹੀ ਸ਼ਬਦ ਬੋਲਣੇ ਸ਼ੁਰੂ ਕਰੋ ਤਾਂ ਜੋ ਸਹੀ ਚੀਜ਼ਾਂ ਤੁਹਾਡੇ ਨਾਲ ਹੋਣੀਆਂ ਸ਼ੁਰੂ ਹੋਣ। ਡਰਨਾ ਬਿਲਕੁਲ ਬੰਦ ਕਰ ਦਿਓ। ਖਬਰਾਂ ਸੁਣ ਰਹੇ ਹੋ, ਸੁਣੋ, ਖਬਰਾਂ ਸੁਣੋ, ਖਬਰਾਂ ਸੁਣਨੀਆਂ ਗਲਤ ਨਹੀਂ ਆ, ਪਰ ਖਬਰਾਂ ਦੇ ਅਕੋਰਡਿੰਗਲੀ ਆਪਣੀ ਸੋਚ ਨਾ ਬਣਾ ਲਵੋ ਕਿ ਹੁਣ ਜੀ ਆਹ ਹੋਣ ਵਾਲਾ ਤੇ ਅੱਛਾ ਹਿੰਦ ਪਾਕ ਦੀ ਲੜਾਈ ਲੱਗੂਗੀ ਤੇ ਅਸੀਂ ਤਾਂ ਬਿਲਕੁਲ ਹੀ ਪਾਕ ਦੇ ਨੇੜੇ ਆ, ਤਾਂ ਸਾਡਾ ਕੀ ਹੋਊਗਾ? ਮੈਂ ਕਹਿੰਨੀ ਮੈਨੂੰ ਨਹੀਂ ਪਤਾ ਕਿਸੇ ਦਾ ਕੀ ਹੋਊਗਾ, ਬਟ I ਨੋ ਕਿ ਯਹੋਵਾ ਮੇਰਾ ਜਿਹੜਾ ਆ ਮੇਰੀ ਪਨਾਹ ਆ, ਮੈਂ ਗੋਸ਼ੇਨ ਦੇ ਵਿੱਚ ਆ। I don't care ਕਿ ਕਿੱਥੇ ਕੀ ਹੋ ਰਿਹਾ ਹੈ। ਮੈਨੂੰ ਇੰਨਾ ਪਤਾ ਆ ਕਿ ਮੇਰੇ ਸਿਰ ਉੱਤੇ ਵੀ ਪਰਮੇਸ਼ਵਰ ਦਾ ਹੱਥ ਆ ਤੇ ਮੇਰੇ ਸਾਹਮਣੇ ਵੀ ਪਰਮੇਸ਼ਵਰ ਆ। ਹਰ ਉਹ ਚੀਜ਼ ਜਿਹਨੇ ਮੇਰੇ ਤੱਕ ਪਹੁੰਚਣਾ, ਪਹਿਲਾਂ ਉਹਨੂੰ ਮੇਰੇ ਪਰਮੇਸ਼ਵਰ ਤੱਕ ਪਹੁੰਚਣਾ ਪਊਗਾ। ਮੇਰੇ ਪਰਮੇਸ਼ਵਰ ਨੂੰ ਕ੍ਰਾਸ ਕਰਨ ਦੀ ਅਗਰ ਉਹਦੇ ਵਿੱਚ ਤਾਕਤ ਆ ਤਾਂ ਹੀ ਉਹ ਮੇਰੇ ਤੱਕ ਪਹੁੰਚੂਗੀ, ਅਦਰਵਾਈਜ਼ ਨਹੀਂ। ਤਾਂ ਮੈਨੂੰ ਇੰਨਾ ਪਤਾ ਹੈ ਕਿ ਮੇਰਾ ਪਰਮੇਸ਼ਵਰ ਇੰਨਾ ਸਟਰੋਂਗ ਪਰਮੇਸ਼ਵਰ ਆ ਕਿ ਦੁਨੀਆ ਦੀ ਤੇ ਸਵਰਗ ਦੀ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਆ ਜਿਹੜੀ ਇੰਨਾ ਜ਼ੋਰ ਮਾਰ ਸਕੇ ਕਿ ਉਹ ਪਰਮੇਸ਼ਵਰ ਨੂੰ ਹਰਾ ਸਕੇ। ਨਹੀਂ, ਮੇਰੇ ਪਰਮੇਸ਼ਵਰ ਨੂੰ ਹਰਾਉਣ ਦੀ ਤਾਕਤ ਕਿਸੇ ਚੀਜ਼ ਵਿੱਚ ਨਹੀਂ ਹੈ। ਤੇ ਉਹ ਪਰਮੇਸ਼ਵਰ ਜਿਹੜਾ ਹਮੇਸ਼ਾ ਲਈ ਅਜੇ ਆ, ਜਿਹਨੇ ਹਮੇਸ਼ਾ ਲਈ ਜੈ ਨੂੰ ਪ੍ਰਾਪਤ ਕੀਤਾ ਹੋਇਆ, ਜਿਹੜਾ ਕਦੀ ਨਹੀਂ ਹਾਰਦਾ। ਅਜੈ ਦਾ ਮਤਲਬ ਹੁੰਦਾ ਜਿਹੜਾ ਕਦੀ ਨਾ ਹਾਰੇ, ਜਿਹੜਾ ਅਜੇ ਆ, ਉਹ ਪਰਮੇਸ਼ਵਰ ਮੇਰਾ ਪਰਮੇਸ਼ਵਰ। ਅਗਰ ਤੁਸੀਂ ਵੀ ਉਸੇ ਪਰਮੇਸ਼ਵਰ ਤੇ ਭਰੋਸਾ ਕਰਦੇ ਆ ਤੇ ਅੱਜ ਬਿਮਾਰੀਆਂ ਤੋਂ ਡਰਨਾ ਬੰਦ ਕਰ ਦਿਓ। ਆਪ ਆਪਣੀ ਜੋ ਵੀ ਤੁਹਾਡੀ ਜਿਸਮ ਦੇ ਅੰਦਰ ਬਿਮਾਰੀ ਕੰਮ ਕਰ ਰਹੀ ਆ ਨਾ, ਉਹਦਾ ਨਾਮ ਲੈ ਕੇ ਉਹਨੂੰ ਹੁਕਮ ਕਰੋ, ਉਹਦਾ ਨਾਮ ਲੈ ਕੇ ਹੁਕਮ ਕਰੋ ਕਿ ਇਹ ਬਿਮਾਰੀ ਇਸੇ ਘੜੀ ਛੱਡ ਕੇ ਜਾਏ। ਕੈਂਸਰ ਆ ਤੇ ਕੈਂਸਰ ਨੂੰ ਕਹੋ ਕਿ ਮੈਂ ਗੋਸ਼ੇਨ ਦੇ ਅੰਦਰ ਆ, ਮੈਂ ਗੋਸ਼ੇਨ ਦੇ ਅੰਦਰ ਰਹਿੰਦੀ ਹਾਂ, ਕੋਈ ਵੀ ਮਿਸਰੀਆਂ ਉੱਤੇ ਆਈ ਹੋਈ ਬਿਮਾਰੀ ਮੇਰੇ ਉੱਤੇ ਆ ਨਹੀਂ ਸਕਦੀ।
ਇਸ ਲਈ ਹਰ ਉਹ ਬਿਮਾਰੀ ਜਿਹੜੀ ਮੇਰੇ ਉੱਤੇ ਆ, ਉਹ ਜਾਏ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਉਸ ਬਿਮਾਰੀ ਦਾ ਨਾਮ ਲਵੋ। ਪੇਟ ਦੀ ਬਿਮਾਰੀ ਅਗਰ ਕਿਸੇ ਨੂੰ ਉਹ ਕਹੇ ਕਿ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਹਰ ਪੇਟ ਦੀ ਬਿਮਾਰੀ ਜਾਏ, ਹਰ ਪੇਟ ਦੀ ਬਿਮਾਰੀ ਜਾਏ। ਤੁਹਾਡਾ ਮਾਲ ਡੰਗਰ ਵੀ ਗੋਸ਼ੇਨ ਦੇ ਅੰਦਰ। ਯੂਸਫ ਕੀ ਕਹਿ ਰਿਹਾ? ਕਹਿੰਦਾ ਆਪਣੇ ਮਾਲ ਡੰਗਰ ਨੂੰ ਲੈ ਕੇ ਆ ਜਾਓ, ਇੱਜੜ ਨੂੰ ਲੈ ਕੇ ਆ ਜਾਓ, ਤੁਹਾਡੇ ਬੱਚੇ, ਉਹਨਾਂ ਦੇ ਵੀ ਬੱਚੇ, ਬੱਚਿਆਂ ਦੇ ਵੀ ਬੱਚੇ, ਕਹਿੰਦਾ ਉਹਨਾਂ ਨੂੰ ਵੀ ਲੈ ਕੇ ਆ ਜਾਓ। ਤਾਂ ਤੁਸੀਂ ਜ਼ਰੂਰ ਇਹ ਬੋਲਣਾ ਸ਼ੁਰੂ ਕਰੋ, ਬੋਲਣਾ ਸ਼ੁਰੂ ਕਰੋ ਕਿ ਮੇਰਾ ਘਰ ਗੋਸ਼ੇਨ ਆ, ਮੈਂ ਗੋਸ਼ੇਨ ਦੇ ਅੰਦਰ, ਮੇਰਾ ਪਰਿਵਾਰ ਗੋਸ਼ੇਨ ਦੇ ਅੰਦਰ ਆ। ਤਾਂ ਇੱਕ ਨਿਊ ਵਰਡ ਅੱਜ ਤੁਹਾਨੂੰ ਮਿਲਿਆ ਆ, ਗੋਸ਼ੇਨ। ਇਸ ਵਰਡ ਨੂੰ ਬੋਲੋ ਸੋ that ਕਿ ਇਸ ਵਰਡ ਦੀ ਹਰ ਬਰਕਤ ਤੁਹਾਡੇ ਉੱਤੇ ਆਏ, ਇਸ ਜਗ੍ਹਾ ਦੀ ਹਰ ਸੁਰੱਖਿਆ ਤੁਹਾਡੇ ਉੱਤੇ ਆਏ, ਔਰ ਉਹ ਚੀਜ਼ਾਂ ਜਿਹੜੀਆਂ ਇਜ਼ਰਾਈਲੀਆਂ ਦੇ ਉੱਤੇ ਪਰਮੇਸ਼ਵਰ ਨੇ ਗੋਸ਼ੇਨ ਦੇ ਅੰਦਰ ਜਿਹੜੇ ਚਮਤਕਾਰ ਕੀਤੇ, ਉਹ ਉਹ ਚਮਤਕਾਰ ਤੁਹਾਡੇ ਘਰ ਵਿੱਚ ਹੋਣ, ਤੁਹਾਡੇ ਬੱਚਿਆਂ ਦੇ ਘਰ ਦੇ ਵਿੱਚ ਹੋਣ, ਤੁਹਾਡੇ ਜੀਵਨ ਵਿੱਚ ਹੋਣ, ਤੁਹਾਡੇ ਬੱਚਿਆਂ ਦੇ, ਤੁਹਾਡੇ ਇੱਜੜ ਦੇ।